ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Jagbani ਟੀਵੀ, ਮੈਂ ਆ ਭਵਨੀਤ ਕੌਰ। ਨਜ਼ਰ ਪਾਉਂਦੇ ਆ ਦੇਸ਼ ਦੀਆਂ ਵੱਡੀਆਂ ਖਬਰਾਂ ਤੇ। ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਸੁਪਰੀਮ ਕੋਰਟ ਤੋਂ ਮਿਲੀ ਜ਼ਮਾਨਤ, 6 ਮਹੀਨਿਆਂ ਬਾਅਦ ਜੇਲ੍ਹ ਤੋਂ ਆਉਣਗੇ ਬਾਹਰ। ਸੁਪਰੀਮ ਕੋਰਟ ਨੇ ਅਰਵਿੰਦ ਕੇਜਰੀਵਾਲ ਨੂੰ 10 ਲੱਖ ਰੁਪਏ ਦੇ ਮੁਚਲਕੇ ਤੇ ਦਿੱਤੀ ਜ਼ਮਾਨਤ। ਸਾਬਕਾ ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ ਨੇ ਅਰਵਿੰਦ ਕੇਜਰੀਵਾਲ ਦੀ ਜ਼ਮਾਨਤ ਤੇ ਜਤਾਈ ਖੁਸ਼ੀ। ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਲਿਖਿਆ, ਅੱਜ ਫਿਰ ਝੂਠ ਅਤੇ ਸਾਜ਼ਿਸ਼ ਖਿਲਾਫ ਲੜਾਈ ਵਿੱਚ ਸੱਚ ਦੀ ਹੋਈ ਜਿੱਤ। ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਰਾਘਵ ਚੱਢਾ ਨੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਜ਼ਮਾਨਤ ਤੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਲਿਖਿਆ, ਸੱਚਾਈ ਪਰੇਸ਼ਾਨ ਹੋ ਸਕਦੀ ਹੈ ਪਰ ਹਾਰ ਨਹੀਂ ਸਕਦੀ। ਆਪ ਨੇਤਾ ਆਤਿਸ਼ੀ ਨੇ ਅਰਵਿੰਦ ਕੇਜਰੀਵਾਲ ਦੀ ਜ਼ਮਾਨਤ ਤੇ ਆਪਣੀ ਖੁਸ਼ੀ ਜ਼ਾਹਰ ਕਰਦੇ ਹੋਏ ਕਿਹਾ, ਸਤਮੇਵ ਜਯਤੇ। ਜੇਲ੍ਹ ਦੇ ਤਾਲੇ ਟੁੱਟੇ, ਅਰਵਿੰਦ ਕੇਜਰੀਵਾਲ ਰਿਹਾ। ਅਰਵਿੰਦ ਕੇਜਰੀਵਾਲ ਨੂੰ ਜ਼ਮਾਨਤ ਮਿਲਣ ਤੋਂ ਬਾਅਦ ਸੰਜੇ ਸਿੰਘ ਦੀ ਆਈ ਪਹਿਲੀ ਪ੍ਰਤੀਕਿਰਿਆ। ਵਿਦੇਸ਼ ਮੰਤਰੀ ਐਸ ਜੈਸ਼ੰਕਰ ਕਰ ਰਹੇ ਸਵਿਟਜ਼ਰਲੈਂਡ ਦਾ ਦੌਰਾ। ਜਨੇਵਾ ਵਿੱਚ ਸਵਿਸ ਵਿਦੇਸ਼ ਮੰਤਰੀ ਇਗਨਾਜੀਓ ਕੈਸਿਸ ਨਾਲ ਕਰਨਗੇ ਮੁਲਾਕਾਤ। ਪ੍ਰਧਾਨ ਮੰਤਰੀ ਮੋਦੀ, ਅਮਿਤ ਸ਼ਾਹ ਅਤੇ ਜੇਪੀ ਨੱਡਾ ਭਾਜਪਾ ਲਈ ਕਰਨਗੇ ਚੋਣ ਪ੍ਰਚਾਰ। ਭਾਜਪਾ ਨੇ 40 ਸਟਾਰ ਪ੍ਰਚਾਰਕਾਂ ਦੀ ਸੂਚੀ ਕੀਤੀ ਜਾਰੀ। ਐਨਐਸਏ ਅਜੀਤ ਡੋਭਾਲ ਨੇ ਰੂਸੀ ਰਾਸ਼ਟਰਪਤੀ ਪੁਤਿਨ ਨਾਲ ਕੀਤੀ ਮੁਲਾਕਾਤ। ਪ੍ਰਧਾਨ ਮੰਤਰੀ ਮੋਦੀ ਦੀ ਯੂਕਰੇਨ ਫੇਰੀ ਅਤੇ ਜ਼ੇਲੈਂਸਕੀ ਨਾਲ ਮੁਲਾਕਾਤ ਬਾਰੇ ਦਿੱਤੀ ਜਾਣਕਾਰੀ। ਹਰਿਆਣਾ 'ਚ ਇੰਡੀਅਨ ਨੈਸ਼ਨਲ ਲੋਕ ਦਲ ਅਤੇ ਹਰਿਆਣਾ ਲੋਕ ਹਿੱਤ ਪਾਰਟੀ ਵਿਚਕਾਰ ਹੋਇਆ ਨਵਾਂ ਗੱਠਜੋੜ। ਕਮਿਸ਼ਨਰ ਕੋਰਟ ਨੇ ਜੇਲ੍ਹ ਰੋਡ ਮਸਜਿਦ ਤੇ ਸੁਣਾਇਆ ਆਪਣਾ ਫੈਸਲਾ, ਕਿਹਾ ਨਜਾਇਜ਼ ਉਸਾਰਿਆਂ ਨੂੰ ਪਵੇਗਾ ਢਾਉਣਾ। ਇਲਾਕੇ ਵਿੱਚ ਸ਼ਾਂਤੀ ਬਣਾਈ ਰੱਖਣ ਲਈ ਲਗਾਈ ਗਈ ਧਾਰਾ 163। ਉੱਤਰ ਪ੍ਰਦੇਸ਼ ਦੇ ਮਹਾਰਾਜਾਗੰਜ ਵਿੱਚ ਸਨੌਲੀ ਸਰਹੱਦ ਤੇ ਲਾਲ ਚੰਦਨ ਦੀ ਲੱਕੜ ਨਾਲ ਭਰੇ ਇੱਕ ਟਰੱਕ ਅਤੇ ਗੋਦਾਮ ਨੂੰ ਕੀਤਾ ਜ਼ਬਤ। ਨੇਪਾਲ ਵਿੱਚ ਕੀਤੀ ਜਾ ਰਹੀ ਸੀ ਤਸਕਰੀ, ਕਸਟਮ ਵਿਭਾਗ ਨੇ ਕੀਤੀ ਕਾਰਵਾਈ। ਸੀਬੀਆਈ ਨੇ ਕਲਕੱਤਾ ਜਬਰ ਜਨਾਹ ਦੇ ਕੇਸ ਵਿੱਚ ਜਾਂਚ ਦੌਰਾਨ ਡਾਕਟਰ ਦੇ ਸਰੀਰ ਤੇ ਕੱਟ ਦੇ ਮਿਲੇ ਨਿਸ਼ਾਨ। ਆਰੋਪੀ ਸੰਜੇ ਦੇ ਦੰਦਾਂ ਅਤੇ ਥੁੱਕ ਦੇ ਲਏ ਨਮੂਨੇ। ਆਗਰਾ ਦੇ ਐਸਐਨ ਮੈਡੀਕਲ ਕਾਲਜ ਵਿੱਚ ਨਾਬਾਲਗ ਨਾਲ ਛੇੜਛਾੜ, ਜੂਨੀਅਰ ਡਾਕਟਰ ਤੇ ਲੱਗੇ ਇਲਜ਼ਾਮ। ਦਿੱਲੀ ਦੇ ਨਬੀ ਕਰੀਮ ਇਲਾਕੇ ਵਿੱਚ ਦਰਗਾਹ ਦੀ ਚਾਰਦੀਵਾਰੀ ਡਿੱਗਣ ਨਾਲ ਇੱਕ ਵਿਅਕਤੀ ਦੀ ਹੋਈ ਮੌਤ। ਮਲਬੇ ਹੇਠ ਦੱਬੇ 3 ਲੋਕ, 2 ਨੂੰ ਬਚਾਇਆ ਗਿਆ।
ਮਨੀਪੁਰ ਦੇ ਚੂਰਾਚੰਦਪੁਰ ਵਿੱਚ ਭਾਰੀ ਮਾਤਰਾ ਵਿੱਚ ਬਰਾਮਦ ਹੋਇਆ ਅਸਲਾ। ਈਸਾ ਮਾਰਕੀਟ ਵਿੱਚ 300 ਤੋਂ ਵੱਧ ਵਿਦਿਆਰਥੀਆਂ ਦਾ ਪ੍ਰਦਰਸ਼ਨ ਜਾਰੀ। ਦਿੱਲੀ ਦੇ ਗ੍ਰੇਟਰ ਕੈਲਾਸ਼ ਇਲਾਕੇ ਵਿੱਚ ਜਿਮ ਦੇ ਬਾਹਰ ਹੋਈ ਤੇਜ਼ ਫਾਇਰਿੰਗ, ਇੱਕ ਵਿਅਕਤੀ ਦੀ ਹੋਈ ਮੌਤ। ਛੱਤੀਸਗੜ੍ਹ ਵਿੱਚ ਜਾਦੂ ਟੂਣੇ ਦੇ ਸ਼ੱਕ ਵਿੱਚ ਗੁਆਂਢੀ ਨੇ ਆਪਣੇ ਹੀ ਗੁਆਂਢ ਵਿੱਚ ਰਹਿਣ ਵਾਲੇ ਇੱਕ ਪਰਿਵਾਰ ਤੇ ਕੀਤਾ ਹਮਲਾ, ਕੁਹਾੜੀ ਨਾਲ 4 ਲੋਕਾਂ ਦਾ ਬੇਰਹਿਮੀ ਨਾਲ ਕੀਤਾ ਕਤਲ। ਰਾਜਸਥਾਨ ਵਿੱਚ ਕਲਰਕ ਅਤੇ ਜੂਨੀਅਰ ਅਸਿਸਟੈਂਟ ਭਰਤੀ ਪ੍ਰੀਖਿਆ ਲਈ ਉੱਤਰ ਕੁੰਜੀ ਜਾਰੀ, 24 ਸਤੰਬਰ ਤੋਂ ਦਾਖਲ ਕੀਤੇ ਜਾ ਸਕਦੇ ਹਨ ਇਤਰਾਜ਼। kanpur ਵਿੱਚ ਜ਼ਿਲ੍ਹਾ ਮੈਜਿਸਟ੍ਰੇਟ ਰਾਕੇਸ਼ ਕੁਮਾਰ ਸਿੰਘ ਨੇ ਦਿੱਤੀ ਹਦਾਇਤ, ਕਿਹਾ ਰਾਤ ਵੇਲੇ ਸੜਕ ਤੇ ਖੜੀਆਂ ਪ੍ਰਾਈਵੇਟ ਬੱਸਾਂ ਵਿੱਚ ਡਰਾਈਵਰ ਵੀ ਰਹਿਣਗੇ ਹਾਜ਼ਰ। ਗਾਜ਼ੀਆਬਾਦ ਤੋਂ ਮਸੂਰੀ ਜਾਣ ਵਾਲੇ ਸੈਲਾਨੀਆਂ ਦੀ ਕਾਰ ਹਾਦਸਾਗ੍ਰਸਤ, 2 ਦੀ ਹੋਈ ਮੌਤ, 4 ਜ਼ਖਮੀ। ਉੱਤਰਾਖੰਡ ਦੇ ਕਈ ਜ਼ਿਲ੍ਹਿਆਂ ਵਿੱਚ ਭਾਰੀ ਮੀਂਹ ਕਾਰਨ ਸਕੂਲ ਬੰਦ, ਕਈ ਥਾਵਾਂ ਤੇ ਭਰਿਆ ਪਾਣੀ। ਅੱਜ ਉੱਤਰ ਪ੍ਰਦੇਸ਼ ਵਿੱਚ ਭਾਰੀ ਮੀਂਹ ਦੀ ਸੰਭਾਵਨਾ, ਕਈ ਜ਼ਿਲ੍ਹਿਆਂ ਵਿੱਚ ਸਕੂਲ ਬੰਦ ਕਰਨ ਦੇ ਨਿਰਦੇਸ਼। ਮੱਧ ਪ੍ਰਦੇਸ਼ ਅਤੇ ਉੱਤਰ ਪ੍ਰਦੇਸ਼ ਵਿੱਚ ਹੜ੍ਹ ਕਾਰਨ 24 ਘੰਟਿਆਂ ਵਿੱਚ ਹੋਈਆਂ 33 ਮੌਤਾਂ। ਗਵਾਲੀਅਰ ਵਿੱਚ ਫੌਜ ਨੇ 300 ਲੋਕਾਂ ਨੂੰ ਬਚਾਇਆ। ਦਿੱਲੀ ਆਗਰਾ ਹਾਈਵੇ ਤੇ ਭਾਰੀ ਮੀਂਹ ਕਾਰਨ ਭਰਿਆ 4 ਫੁੱਟ ਤੱਕ ਪਾਣੀ। ਦੇਸ਼ ਵਿਦੇਸ਼ ਦੀਆਂ ਖਬਰਾਂ ਲਈ ਜੁੜੇ ਰਹੋ jagbani ਟੀਵੀ ਦੇ ਨਾਲ।